ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਇੱਕ ਵਾਰ ਫਿਰ ਤੋਂ ਨਵੀਂ ਵੀਡੀਓ ਦੇ ਵਿੱਚ। ਮੌਸਮ ਦੀ ਅਪਡੇਟ ਲੈ ਕੇ ਆ ਜਾਣਾ ਜੀ। ਗੱਲ ਅਗਲੇ 6-7 ਦਿਨਾਂ ਦੀ ਕਰਾਂਗੇ, ਯਾਨੀ ਕਿ 24-25 ਅਕਤੂਬਰ ਤੱਕ ਪੰਜਾਬ ਦੇ ਨਾਲ ਲੱਗਦੇ ਖੇਤਰਾਂ ਦਾ ਮੌਸਮ ਕਿਵੇਂ ਦਾ ਰਹਿ ਸਕਦਾ ਔਰ ਆਉਂਦੇ ਦਿਨਾਂ ਦੇ ਵਿੱਚ ਕੀ ਹਾਲਾਤ ਰਹਿਣਗੇ, ਮੀਂਹ ਮੂੰਹ ਤੇ ਕੋਈ ਚਾਂਸ ਹੈ ਜਾਂ ਨਹੀਂ ਹੈ, ਤੁਹਾਨੂੰ ਦੱਸਾਂਗੇ। ਸਭ ਤੋਂ ਪਹਿਲਾਂ ਇਸ ਵੇਲੇ ਦੀਆਂ ਜੋ ਤਾਜ਼ਾ ਸੈਟਲਾਈਟ ਤਸਵੀਰਾਂ ਨੇ, ਤੁਹਾਡੇ ਨਾਲ ਸਾਂਝੀਆਂ ਕਰ ਦਿੰਦੇ ਹਾਂ। 19 ਅਕਤੂਬਰ ਦਾ ਦਿਨ ਦਾ ਅਖੀਰਲਾ ਪੜਾਅ ਇਸ ਵੇਲੇ ਆਪਾਂ ਪਹੁੰਚ ਚੁੱਕੇ ਹਾਂ। ਆਥਣ ਦੇ 5 ਵੱਜਣ ਜਾ ਰਹੇ ਨੇ ਤੇ ਸੈਟਲਾਈਟ ਤਸਵੀਰਾਂ ਦੇਖਦੇ ਹਾਂ ਤੇ ਪੰਜਾਬ ਸਣੇ ਨਾਲ ਦੇ ਜਿਹੜੇ ਸੂਬੇ ਨੇ, ਪੰਜਾਬ, ਹਰਿਆਣਾ, ਰਾਜਸਥਾਨ ਦੇ ਸਮੁੱਚਾ ਉੱਤਰ ਭਾਰਤ ਦਾ ਇਸ ਵੇਲੇ ਮੌਸਮ ਹੈ ਜਿਹੜਾ ਬਿਲਕੁਲ ਸਾਫ਼ ਹੈ। ਦਿਨਾਂ ਦਾ ਪਾਰਾ ਚੜ੍ਹਿਆ ਹੋਇਆ ਜੀ। ਗਰਮੀ ਤੇ ਹੁੰਮਸ ਨੇ ਕੁਝ ਖੇਤਰਾਂ ਦੇ ਵਿੱਚ ਵੱਟ ਕੱਢੇ ਹੋਏ ਨੇ। 35 ਦੇ ਆਸ-ਪਾਸ ਟੈਂਪਰੇਚਰ ਜਿਹੜੇ ਇਸ ਵੇਲੇ ਚੱਲਦੇ ਹੋਏ ਨੇ ਪੰਜਾਬ ਦੇ ਬਹੁਤੇ ਖੇਤਰਾਂ ਦੇ ਵਿੱਚ। ਅੱਜ ਦੇ ਹਾਲੇ ਡਾਟਾ ਜਿਹੜਾ ਸਾਂਝਾ ਨਹੀਂ ਕੀਤਾ ਗਿਆ ਮੌਸਮ ਵਿਭਾਗ ਵੱਲੋਂ। ਸਾਡੇ ਅਨੁਮਾਨਾਂ ਦੇ ਮੁਤਾਬਕ 35 ਤੋਂ ਪਾਰ ਟੈਂਪਰੇਚਰ ਅੱਜ ਚਲੇ ਗਏ ਹੋਣੇ ਆ ਪੰਜਾਬ, ਹਰਿਆਣਾ ਦੇ ਬਹੁਤੇ ਖੇਤਰਾਂ ਦੇ ਵਿੱਚ। ਸੋ ਜੇਕਰ ਆਉਂਦੇ ਦਿਨਾਂ ਦੀ ਗੱਲ ਕਰਦੇ ਹਾਂ, ਇੱਕ ਹਲਕੀ ਜਿਹੀ ਵੈਸਟਰਨ ਡਿਸਟਰਬੈਂਸ ਸਰਗਰਮ ਹੋਣੀ ਹੈ ਦੀਵਾਲੀ ਦੇ ਲਾਗੇ ਛਾਗੇ ਤੇ ਇਹ ਸਿਸਟਮ ਦਾ ਕੋਈ ਬਹੁਤਾ ਅਸਰ ਹੈ ਜਿਹੜਾ ਪੰਜਾਬ ਦੇ ਨਾਲ ਲੱਗਦੇ ਖੇਤਰਾਂ ਦੇ ਵਿੱਚ ਵੇਖਣ ਨੂੰ ਨਹੀਂ ਮਿਲੇਗਾ। ਪਹਾੜਾਂ ਦੇ ਵਿੱਚ ਕੁਝ ਗਤੀਵਿਧੀਆਂ ਮੀਂਹਾਂ ਦੀਆਂ ਵੇਖਣ ਨੂੰ ਮਿਲ ਸਕਦੀਆਂ ਨੇ। ਹੋ ਸਕਦਾ ਕੁਝ ਥਾਵਾਂ 'ਤੇ ਠੰਡੀਆਂ ਜਿਹੀ ਹਵਾਵਾਂ ਚੱਲ ਚੱਲ ਜਾਣ ਪੰਜਾਬ ਦੇ ਕੁਝ ਖੇਤਰਾਂ ਦੇ ਵਿੱਚ, ਕਿਉਂਕਿ ਇਸ ਵੇਲੇ ਉੱਤਰ ਪੱਛਮ ਦੀਆਂ ਜਿਹੜਾ ਗਰਮ ਅਤੇ ਖੁਸ਼ਕ ਹਵਾਵਾਂ ਚੱਲਦੀਆਂ ਹੋਈਆਂ ਨੇ ਅਤੇ ਹਵਾਵਾਂ ਦੀ ਕੋਈ ਬਹੁਤੀ ਰਵਾਨਗੀ ਵੀ ਨਹੀਂ ਹੈ। ਕੁਝ ਖੇਤਰਾਂ ਦੇ ਵਿੱਚ ਹਵਾਵਾਂ ਤੇਜ਼ ਨੇ, ਕੁਝ ਖੇਤਰਾਂ ਦੇ ਵਿੱਚ ਹਵਾ ਦੀ ਰਵਾਨਗੀ ਬਹੁਤ ਘੱਟ ਹੈ। ਸੋ ਜੇਕਰ ਆਉਂਦੇ ਦਿਨਾਂ ਦੇ ਵਿੱਚ ਮੌਸਮ ਦੀ ਆਪਾਂ ਗੱਲ ਕਰੀਏ, ਵੱਡਾ ਸਿਸਟਮ ਕੋਈ ਆ ਨਹੀਂ ਰਿਹਾ, ਇਸ ਲਈ ਸਿੱਧਾ ਜਿਹੜਾ ਮੁੱਖ ਜਿਹੜਾ ਗੱਲ ਮੁੱਖ ਆਪਾਂ ਕਹਿ ਲਈਏ, ਉਹ ਇਹ ਹੈ ਕਿ 25 ਅਕਤੂਬਰ ਤੱਕ ਵੱਡੇ ਮੀਂਹ ਦੇ ਕੋਈ ਅਸਾਰ ਨਹੀਂ ਹੈ, ਕਿਉਂਕਿ ਜਦ ਸਿਸਟਮ ਹੀ ਨਹੀਂ ਆ ਰਿਹਾ ਤਾਂ ਮੀਂਹ ਦੇ ਕੋਈ ਅਸਾਰ ਬਣਦੇ ਵੀ ਨਹੀਂ ਹੈ। ਸੋ ਦੂਜੇ ਪਾਸੇ ਜੇਕਰ ਆਪਾਂ ਗੱਲ ਕਰੀਏ ਏਅਰ ਕੁਆਲਿਟੀ ਇੰਡੈਕਸ, ਇਹ ਵੀਡੀਓ ਦੇ ਵਿੱਚ ਅਸੀਂ ਇੱਕ ਬੇਨਤੀ ਵੀ ਕਰਾਂਗੇ, ਖਾਸ ਕਰ ਜਿਨ੍ਹਾਂ ਨੇ ਪਟਾਕੇ ਚਲਾਉਣੇ ਨੇ ਦੀਵਾਲੀ ਦੇ ਉੱਤੇ, ਤੇ ਦੀਵਾਲੀ ਮੌਕੇ ਪਟਾਕੇ ਨਾ ਚਲਾਏ ਜਾਣ, ਕਿਉਂਕਿ ਦੀਵਾਲੀ ਦਾ ਇਕੱਲਾ ਪ੍ਰਦੂਸ਼ਣ ਨਹੀਂ, ਨਾਲ ਇਹਦੇ ਵਿੱਚ ਕਈ ਹੋਰ ਪ੍ਰਦੂਸ਼ਣ ਵੀ ਸ਼ਾਮਲ ਹੁੰਦੇ ਨੇ ਤੇ ਏਅਰ ਕੁਆਲਿਟੀ ਇੰਡੈਕਸ ਦਾ ਜਿਹੜਾ ਲੈਵਲ ਹੈ ਉਹ ਚੜ੍ਹੇਗਾ। ਹੁਣ ਅੱਜ ਦੀ ਜੇਕਰ ਗੱਲ ਕਰਦੇ ਹਾਂ, 150 ਦੇ ਆਸ-ਪਾਸ ਟਾਈਮ ਜਿਹੜਾ ਲੈਵਲ ਹੈ, AQI level ਹੈ, ਜਿਹੜਾ ਹਵਾ ਦਾ ਗੁਣਵੱਤਾ ਦਾ ਜਿਹੜਾ ਲੈਵਲ ਹੈ ਚੱਲਦਾ ਪਿਆ, ਇਹਦੇ ਵਿੱਚ ਆਉਣ ਵਾਲੇ ਦਿਨਾਂ ਦੇ ਵਿੱਚ ਵਾਧਾ ਹੋਵੇਗਾ। ਪੰਜਾਬ, ਹਰਿਆਣਾ, ਦਿੱਲੀ ਇਹਨਾਂ ਖੇਤਰਾਂ ਦੇ ਵਿੱਚ ਪੋਲਿਊਸ਼ਨ ਨੇ ਜਿਹੜੇ ਆ ਹਾਲੇ ਵੱਟ ਕੱਢਣੇ ਨੇ ਅਤੇ ਦੀਵਾਲੀ ਤੋਂ ਬਾਅਦ ਵੀ ਇਹ ਫਿਰ ਸਿਲਸਿਲਾ ਜਾਰੀ ਰਹਿੰਦਾ। ਇਸ ਲਈ ਆਪਾਂ ਆਪਣੇ ਪੱਧਰ 'ਤੇ ਜੋ ਕਰ ਸਕਦੇ ਹਾਂ ਜ਼ਰੂਰ ਕਰੀਏ। ਸਰਕਾਰ ਆਪਣੇ ਪੱਧਰ 'ਤੇ ਜੋ ਕਰਦੀ ਹੈ ਜਾਂ ਨਹੀਂ ਕਰਦੀ, ਉਹ ਸਰਕਾਰਾਂ ਦੇ ਕੰਮ ਨੇ। ਸੋ ਆਪਾਂ ਜਿਹੜੇ ਆ ਲੋਕਾਂ ਦੀ ਸਿਹਤ ਦਾ ਧਿਆਨ ਰੱਖਦੇ ਹੋਏ ਇਹ ਆਪਾਂ ਪ੍ਰਣ ਲਈਏ ਜਾਂ ਕਹਿ ਲਈਏ ਕਿ ਆਪਾਂ ਇਹ ਜਿਹੜਾ ਮੰਨੀਏ ਕਿ ਆਪਾਂ ਪਟਾਕੇ ਨਹੀਂ ਚਲਾਉਣੇ ਦੀਵਾਲੀ 'ਤੇ, ਕੋਈ ਵੱਡੇ ਜਿਹੜੇ ਪਟਾਕੇ ਪਟੂਕੇ ਨੇ ਆਪਾਂ ਨਾ ਚਲਾਈਏ। ਇੰਨਾ ਕੁ ਆਪਾਂ ਕਰ ਸਕਦੇ ਹਾਂ, ਕੁਦਰਤ ਦੇ ਨਾਲ ਆਪਾਂ ਖਿਲਵਾੜ ਨਾ ਕਰੀਏ। ਸੋ ਦੂਜੀ ਗੱਲ, ਜਿਹੜਾ ਪੇਸ਼ੈਂਟ ਦਾ ਔਰ ਜਿਹੜੇ ਬੱਚੇ ਬਜ਼ੁਰਗ ਨੇ, ਇਹਨਾਂ ਦਾ ਵਿਸ਼ੇਸ਼ ਤੌਰ 'ਤੇ ਧਿਆਨ ਰੱਖਿਆ ਜਾਵੇ ਜੀ। ਆਉਂਦੇ 6-7 ਦਿਨਾਂ ਦੇ ਵਿੱਚ ਸਾਵਧਾਨੀ ਵਰਤੀ ਜਾਵੇ, ਕਿਉਂਕਿ ਜਿਹੜਾ ਏਅਰ ਕੁਆਲਿਟੀ ਇੰਡੈਕਸ ਜਿਹੜਾ ਲੈਵਲ ਹੈ ਜਦੋਂ ਚੜ੍ਹਨਾ ਅਤੇ ਇਹਨਾਂ ਬੱਚਿਆਂ ਨੂੰ, ਬਜ਼ੁਰਗਾਂ ਨੂੰ, ਖਾਸ ਕਰ ਸਾਹ ਦੇ ਜਿਹੜੇ ਮਰੀਜ਼ ਨੇ ਉਹਨਾਂ ਨੂੰ ਬਹੁਤ ਪਰੇਸ਼ਾਨੀ ਹੋਣੀ ਹੈ। ਇਸ ਲਈ ਹੁਣੇ ਤੋਂ ਤੁਸੀਂ ਇਹਤਿਆਤਨ ਤੌਰ 'ਤੇ ਬੱਚਿਆਂ, ਬਜ਼ੁਰਗਾਂ ਅਤੇ ਪੇਸ਼ੈਂਟ ਦਾ ਖਾਸ ਤੌਰ 'ਤੇ ਧਿਆਨ ਰੱਖਣਾ ਸ਼ੁਰੂ ਕਰ ਦਿਓ ਅਤੇ ਦੀਵਾਲੀ ਮੌਕੇ ਜਿਹੜੇ ਇਹਨਾਂ ਫਿਰ ਲੋਕਾਂ ਨੂੰ ਕੋਈ ਸਮੱਸਿਆ ਦਾ ਸਾਹਮਣਾ ਨਾ ਕਰਨਾ ਪਵੇ। ਮੌਸਮ ਸਾਫ਼ ਹੈ ਜੀ, ਸਾਫ਼ ਹੀ ਰਹੇਗਾ ਆਉਂਦੇ ਦਿਨਾਂ ਦੇ ਵਿੱਚ ਵੀ। ਜੇਕਰ ਆਪਾਂ ਅਲਰਟ ਤੇ ਚੇਤਾਵਨੀ ਮੰਨ ਕੇ ਚੱਲਦੇ ਹਾਂ ਤਾਂ ਉਹ ਏਅਰ ਕੁਆਲਿਟੀ ਇੰਡੈਕਸ ਨੂੰ ਲੈ ਕੇ ਜ਼ਰੂਰ ਹੈ, ਕਿਉਂਕਿ ਦੀਵਾਲੀ ਤੋਂ ਬਾਅਦ ਪ੍ਰਦੂਸ਼ਣ ਕਾਫੀ ਵੱਧ ਜਾਂਦਾ। ਸੋ ਇਸ ਲਈ ਆਪਾਂ ਇਹਤਿਆਤ ਰੱਖੀਏ ਅਤੇ ਘਬਰਾਈਏ ਨਾ ਅਤੇ ਆਪਣਾ ਜਿਹੜਾ ਵਿਸ਼ੇਸ਼ ਤੌਰ 'ਤੇ ਧਿਆਨ ਰੱਖੀਏ। ਸੋ ਜੇਕਰ ਇੱਕ ਨਜ਼ਰ ਆਪਾਂ ਤਾਜ਼ਾ ਅਪਡੇਟ 'ਤੇ ਲਾਈਏ, ਜੋ ਆਉਂਦੇ ਦਿਨਾਂ ਦੇ ਲਈ ਜੋ ਜਾਰੀ ਕੀਤੇ ਨੇ ਅੰਕੜੇ ਭਾਰਤੀ ਮੌਸਮ ਵਿਭਾਗ ਵੱਲੋਂ, ਸਕਰੀਨ 'ਤੇ ਦੇਖ ਸਕਦੇ ਹਾਂ। 25 ਤਰੀਕ ਤੱਕ ਮੌਸਮ ਡਰਾਈ, ਖੁਸ਼ਕ ਅਤੇ ਸਾਫ਼ ਹੀ ਰਹੇਗਾ। ਟੈਂਪਰੇਚਰ ਚੜ੍ਹਦੇ ਜਾਣੇ ਨੇ, 34 35 ਦੇ ਟੈਂਪਰੇਚਰ ਚੱਲਣਗੇ ਦਿਨਾਂ ਦੇ, ਅਤੇ ਮੌਸਮ ਮੁੱਖ ਤੌਰ 'ਤੇ ਤਾਂ ਸਾਫ਼ ਹੀ ਰਹਿੰਦਾ ਜਾਪ ਰਿਹਾ ਜੀ। 25 ਤੋਂ ਬਾਅਦ ਜੇਕਰ ਕੋਈ ਸਿਸਟਮ ਆਉਂਦਾ ਮੀਂਹ ਵਾਲਾ ਤਾਂ ਉਹ ਤੁਹਾਡੇ ਨਾਲ ਅਪਡੇਟ ਸਾਂਝੀ ਕਰ ਦਾਂਗੇ। ਫਿਲਹਾਲ 25 ਤਰੀਕ ਤੱਕ ਵੱਡੇ ਮੀਂਹ ਝੱਖੜ ਦੇ ਕੋਈ ਆਸਾਰ ਨਹੀਂ ਆ। ਧੰਨਵਾਦ।